ਇਹ ਲਿਮਕਾ ਹੀ ਆ।
ਦੇਖੋ।
ਤੇ ਬੋਤਲਾਂ ਭਰ ਭਰ ਕੇ ਲਈ ਜਾਂਦੇ, ਕਹਿੰਦੇ ਲਿਮਕਾ ਨਿਕਲ ਰਿਹਾ।
ਟੂਟੀਆਂ ਵਿੱਚੋਂ ਨਿਕਲ ਰਿਹਾ ਲਿਮਕਾ, ਲੋਕ ਬੋਤਲਾਂ ਭਰ ਭਰ ਲਿਜਾ ਰਹੇ ਨੇ ਆਪਣੇ ਘਰਾਂ ਨੂੰ। ਇਹ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਵਿੱਚ ਇੱਕ ਟੂਟੀ ਵਿੱਚੋਂ ਲਿਮਕਾ ਕੋਲਡ ਡਰਿੰਕ ਨਿਕਲਦੀ ਹੋਈ ਦਿਖਾਈ ਦੇ ਰਹੀ ਹੈ ਤੇ ਜਦੋਂ ਇਸ ਨੂੰ ਲਿਮਕਾ ਦੀ ਬੋਤਲ ਵਿੱਚ ਭਰਿਆ ਜਾਂਦਾ ਤਾਂ ਬਿਲਕੁਲ ਲਿਮਕਾ ਕੋਲਡ ਡਰਿੰਕ ਹੀ ਲੱਗਦੀ ਹੈ। ਵੀਡੀਓ ਵਿੱਚ ਲੋਕਾਂ ਦਾ ਕਹਿਣਾ ਹੈ ਕਿ ਟੂਟੀ ਵਿੱਚੋਂ ਲਿਮਕਾ ਕੋਲਡ ਡਰਿੰਕ ਨਿਕਲ ਰਹੀ ਹੈ ਤੇ ਜਿਸ ਤਰ੍ਹਾਂ ਲਿਮਕਾ ਕੋਲਡ ਡਰਿੰਕ ਗੈਸ ਕਾਰਨ ਉਬਾਲੇ ਖਾਂਦੀ ਹੈ, ਇਹ ਵੀ ਉਸੇ ਤਰ੍ਹਾਂ ਉਬਾਲੇ ਖਾ ਰਿਹਾ ਹੈ। ਤੇ ਕੁਝ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਇਹ ਕੱਚੀ ਲੱਸੀ ਹੈ ਤੇ ਕੁਝ ਲੋਕ ਇਸ ਨੂੰ ਦੁੱਧ ਦੱਸ ਰਹੇ ਨੇ, ਪਰ ਸੱਚਾਈ ਦਾ ਕਿਸੇ ਨੂੰ ਵੀ ਨਹੀਂ ਪਤਾ ਕਿ ਆਖਰ ਇਹ ਕੀ ਨਿਕਲ ਰਿਹਾ ਹੈ ਤੇ ਟੂਟੀ ਦਾ ਪਾਣੀ ਇਸ ਤਰ੍ਹਾਂ ਦਿਖਾਈ ਕਿਉਂ ਦੇ ਰਿਹਾ ਹੈ। ਟੂਟੀਆਂ ਵਿਚਲਾ ਪਾਣੀ ਇਸ ਤਰ੍ਹਾਂ ਦਿਖਾਈ ਦੇਣਾ ਤੇ ਸਾਫ਼ ਨਾ ਹੋਣਾ ਅਜੀਬੋ ਗਰੀਬ ਗੱਲ ਹੈ। ਆਓ ਤੁਹਾਨੂੰ ਵੀ ਦਿਖਾਉਂਦੇ ਹਾਂ ਇਹ ਵਾਇਰਲ ਹੋ ਰਹੀ ਵੀਡੀਓ ਵਿੱਚ ਲੋਕਾਂ ਦਾ ਕੀ ਕੀ ਕਹਿਣਾ ਹੈ।
ਕੋਈ ਦੁੱਧ।
ਇਹ ਕੀ ਲਿਮਕੇ ਦੀ ਹੈ, ਲਿਮਕਾ ਨਿਕਲੀ ਨਾ ਟੂਟੀ ਦੇ ਵਿੱਚੋਂ। ਦੇਖੋ, ਪਾਣੀ ਤਾਂ ਲੱਗਦਾ ਹੀ ਨਹੀਂ ਹੈਗਾ, ਹਨਾ, ਚਿੱਟਾ ਚਿੱਟਾ ਹੋ ਜਾਂਦਾ।
ਇਹ ਕੀ ਹੋ ਗਿਆ? ਕਲਾ ਇਹ ਲਿਮਕੇ, ਹਾਂ, ਲਿਮਕਾ।
ਇਹ ਤਾਂ ਬਿਲਕੁਲ ਲਿਮਕਾ ਲੱਗਦਾ ਹੈ।
ਡੋਲ੍ਹ ਕੇ ਫੇਰ ਭਰਿਓ ਜੀ।
ਹਾਂ, ਬਿਲਕੁਲ ਲਿਮਕਾ ਲੱਗਦਾ ਹੈ।
ਦੇਖੀ, ਦੇਖੀ ਲੈ।
ਲੈ।
ਇਹ ਦੁੱਧ ਟੂਟੀਆਂ ਦੇ ਵਿੱਚ ਪਾਣੀ ਹੈ ਜਿਹੜਾ ਦੁੱਧ ਹੈ, ਕੋਈ ਦੁੱਧ ਕਹਿ ਰਿਹਾ, ਕੋਈ ਲਿਮਕਾ ਕਹਿ ਰਿਹਾ।
ਸਾਫ਼ ਹੋ ਹੀ ਨਹੀਂ ਰਿਹਾ, ਇਹ ਤਾਂ ਦੁੱਧ ਵਾਂਗੂ ਹੈ। ਹਾਂ।
ਇਹ ਦੇਖੋ।
ਇਹ ਤਾਂ ਫੇਰ ਵੀ ਉਹੀ ਨਿਕਲਿਆ, ਦੇਖੋ।
ਲਿਮਕੇ ਦੀ ਬੋਤਲ।
ਲਿਮਕਾ ਵਰ ਗਿਆ, ਬਿਲਕੁਲ ਲਿਮਕਾ ਲੱਗਦਾ ਬਸ, ਜਾਂ ਤਾਂ ਕੱਚੀ ਲੱਸੀ, ਜਾਂ ਕੱਚੀ ਲੱਸੀ ਜਾਂ ਲਿਮਕਾ, ਇੱਕੋ ਹਾਂ, ਦੇਖੋ, ਪਾਣੀ ਤਾਂ ਸਾਫ਼, ਮੈਂ ਹੌਲੀ ਹੌਲੀ ਵੀ ਨਹੀਂ ਸਾਫ਼ ਹੋ ਰਿਹਾ।
ਇਹ ਲਿਮਕਾ ਹੀ ਆ।
ਨਹੀਂ ਲੱਗਦਾ ਵੀ ਉਹ ਰਿੱਝੀ ਜਾਂਦਾ ਹੈ।
ਰਿੱਝੀ ਜਾਂਦਾ।
ਵਿੱਚ ਆ ਦੇਖੋ।
ਉਹ ਦੇਖੋ, ਪਾਣੀ ਰਿੱਝ ਰਿਹਾ, ਪਾਣੀ।
ਉਹ ਲਿਮਕੇ ਵਾਂਗੂ।
ਬਿਲਕੁਲ ਲਿਮਕਾ, ਲਿਮਕੇ ਦੀ।
ਚਿੱਟਾ ਹੋ ਜਾਊਗਾ।
ਇਹ ਹੱਥ ਕਰੀਏ।
ਆ ਨੀਚੇ ਤੋਂ ਹੋ ਹੀ ਜਾਂਦਾ ਹੈ, ਨੀਚੇ ਤੋਂ ਹੋ ਹੀ ਜਾਂਦਾ ਹੈ, ਹਾਂ। ਤੁਸੀਂ ਕਿੱਥੋਂ ਆਏ ਹੋਗੇ?
ਇਹ ਤਾਂ ਕਹਿੰਦੇ ਦੁੱਧ ਟੂਟੀਆਂ ਦੇ ਵਿੱਚ ਆ ਰਿਹਾ। ਤੇ ਬੋਤਲਾਂ ਭਰ ਭਰ ਕੇ ਲਈ ਜਾਂਦੇ, ਕਹਿੰਦੇ ਲਿਮਕਾ ਨਿਕਲ ਰਿਹਾ।